ਰੁਕੀ ਹੋਈ ਸੁਰਤ ਬੜੀ ਕਠੋਰ ਹੋ ਜਾਂਦੀ। ਪਾਠ ਵੀ ਕਰੇਗਾ, ਅੰਮ੍ਰਿਤ ਵੇਲੇ ਵੀ ਉੱਠੇਗਾ, ਗੁਰਦੁਆਰੇ ਵੀ ਆਏਗਾ, ਦਿਲ ਅੰਦਰ ਪੱਥਰ। ਇਹਨੂੰ ਬਾਬੇ ਫਰੀਦ ਨੇ ਜਿਸ ਢੰਗ ਨਾਲ ਬਿਆਨ ਕੀਤਾ, ਇਹ ਵੀ ਸੁਣ ਲਓ। ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਮੁਸੱਲਾ ਬਗਲ ਦੇ ਚ ਹੈ, ਕੁਰਾਨ ਸ਼ਰੀਫ ਬਗਲ ਦੇ ਚ ਹੈ, ਹੱਥ ਦੇ ਚ ਤਸਬੀਹ ਹੈ, ਸੂਫ ਪਹਿਨਿਆ ਹੋਇਆ, ਸੂਫੀ ਇਥੋਂ ਕਹਿ ਲੈਂਦੇ ਨੇ, ਗਰਮ ਕੱਪੜੇ ਪਹਿਨੇ ਹੋਏ ਨੇ ਕਾਲੇ। ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬੋਲਦਾ ਬੜਾ ਮਿੱਠਾ ਗੁੜ ਦੀ ਤਰ੍ਹਾਂ, ਪਰ ਦਿਲ ਕਾਤੀ, ਦਿਲ ਤੇ ਛੁਰੀ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਇਹ ਦਿਨ ਤੇ ਬਾਹਰੋਂ ਹੀ ਦਿਖਾਈ ਦਿੰਦਾ ਪਿਆ, ਅੰਦਰ ਤੇ ਮਸਿਆ ਹੀ ਮਸਿਆ, ਮਸਿਆ ਹੀ ਮਸਿਆ। ਜਪ ਤਪ ਦੇ ਨਾਲ ਇਹ ਪੱਥਰ ਕੋਮਲ ਹੋਵੇਗਾ, ਪਰ ਜਪ ਤਪ ਦੇ ਵਿੱਚ ਸੁਰਤ ਨਾ ਜੁੜੀ ਤਾਂ ਜਪ ਤਪ ਕਰਦਿਆਂ ਹੋਇਆਂ ਵੀ ਕਠੋਰ ਹੋਵੇਗਾ। ਇਹ ਦੂਜਾ ਨੁਕਤਾ ਵੀ ਸੁਣ ਲੈਣਾ। ਬਾਣੀ ਦੇ ਜਪ ਨਾਲ ਇਹ ਮਨ ਕੋਮਲ ਹੋਵੇਗਾ, ਪਰ ਬਾਣੀ ਦੇ ਚ ਮਨ ਨਾ ਜੁੜਿਆ ਤਾਂ ਪਾਠ ਕਰਦਿਆਂ ਵੀ ਮਨ ਕਠੋਰ ਹੋਵੇਗਾ, ਪੱਥਰ ਦਾ ਪੱਥਰ ਹੋਵੇਗਾ। ਇੱਕ ਉਦਾਹਰਣ ਮੈਂ ਦਿਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਨੂੰ ਜਦ ਸੂਬਾ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਤੇ ਸੂਬਾ ਸਰਹੰਦ ਵਜੀਦ ਖਾਂ ਕਹਿੰਦਾ, ਇਹ ਮਾਸੂਮ ਅਸਤ, ਇਹ ਤੇ ਬਹੁਤ ਛੋਟੇ ਨੇ। ਇਹਦਾ ਮਤਲਬ ਹੈ ਕਿ ਉਹਨੂੰ ਮੁਗਾਲਤਾ ਸੀ ਕਿਧਰੇ ਜਵਾਨ ਹੋਣਗੇ, ਉਹਨੂੰ ਨਹੀਂ ਪਤਾ ਸੀ। ਸਾਹਮਣੇ ਦੇਖ ਕਹਿੰਦੇ, ਇਹ ਮਾਸੂਮ ਅਸਤ, ਇਹ ਤੇ ਬਿਲਕੁਲ ਛੋਟੇ ਨੇ। ਦੀਵਾਨ ਸੁਚਾਨੰਦ ਉਸ ਮਹਿਫਿਲ ਵਿੱਚ ਬੈਠਾ ਹੈ, ਮੱਥੇ ਤੇ ਤਿਲਕ ਹੈ, ਜਨੇਊ ਪਹਿਨਿਆ ਹੈ, ਸਵੇਰੇ ਗੀਤਾ ਦਾ ਪਾਠ ਕਰਦਾ ਹੈ, ਸ਼ਾਮੀ ਰਾਮਾਇਣ ਦਾ ਪਾਠ ਕਰਦਾ ਹੈ, ਗੋਬਰ ਦਾ ਲੇਪ ਕਰਦਾ ਹੈ ਔਰ ਗਾਇਤਰੀ ਦੇ ਮੰਤਰਾਂ ਦਾ ਵੀ ਜਪ ਕਰਦਾ ਹੈ। ਪੂਰਾ ਧਾਰਮਿਕ ਬੰਦਾ, ਸਾਰੇ ਕਰਮ ਧਰਮ ਦੇ ਕਰਦਾ, ਸਵੇਰੇ ਕਰਦਾ ਤੇ ਸ਼ਾਮ ਦੇ ਕਰਮ ਨੂੰ ਕਹਿੰਦੇ ਨੇ ਸੰਧਿਆ, ਸੰਧਿਆ ਨੂੰ ਵੀ ਕਰਦਾ।
ਜਦ ਨਵਾਬ ਵਜੀਦ ਖਾਨ ਕਹਿੰਦਾ ਹੈ ਇਹ ਮਾਸੂਮ ਅਸਤ, ਇਹ ਤੇ ਬਹੁਤ ਛੋਟੇ ਨੇ, ਮਾਸੂਮ ਨੇ। ਸੁੱਚਾ ਨੰਦ ਕਹਿੰਦਾ ਇਹ ਮਾਸੂਮ ਨੇਸਤ, ਨਹੀਂ, ਇਹ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ। ਪਸ਼ਤੋ ਦੇ ਵਿੱਚ, ਫਾਰਸੀ ਦੇ ਵਿੱਚ ਸੱਪ ਨੂੰ ਮਾਰ ਕਹਿੰਦੇ ਨੇ। ਇਹ ਫਰਜ਼ੰਦ ਮਾਰ ਅਸਤ, ਇਹ ਤੇ ਸੱਪ ਦੇ ਬੱਚੇ ਨੇ। ਇਹ ਵੱਡੇ ਹੋ ਕੇ ਜ਼ਹਿਰੀਲੇ ਬਣ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦੇਣਾ ਚਾਹੀਦਾ। ਸਵੇਰੇ ਗੀਤਾ ਦਾ ਪਾਠ ਕਰਦਾ ਹੈ, ਸ਼ਾਮੀ ਰਾਮਾਇਣ ਦਾ ਪਾਠ ਕਰਦਾ ਹੈ, ਮੱਥੇ ਤੇ ਤਿਲਕ ਹੈ ਤੇ ਜਨੇਊ। ਪਰ ਪਤਾ ਹੈ ਵਜੀਦ ਖਾਨ ਕੀ ਕਹਿੰਦਾ ਹੈ, ਫਿਰ ਵੀ ਮੰਨਣਾ ਪਏਗਾ, ਇੰਨਾ ਕਸੂਰਵਾਰ ਨਹੀਂ। ਕਹਿੰਦਾ ਹੈ ਇਸਲਾਮੀ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ। ਮੁਹੰਮਦ ਸਾਹਿਬ ਨੇ ਕਿਹਾ, ਐ ਮਨੁੱਖ, ਤੇਰੇ ਹੱਥੋਂ ਨਾਬਾਲਗ ਤੇ ਇਸਤਰੀ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ, ਖੁਦਾ ਮਾਫ ਨਹੀਂ ਕਰੇਗਾ। ਇਹ ਮੁਸਲਮਾਨ ਲਈ ਹੁਕਮ ਮੁਹੰਮਦ ਸਾਹਿਬ ਦਾ, ਸ਼ਰ੍ਹਾ, ਰਹਿਤ, ਕਾਨੂੰਨ। ਵਜੀਦ ਖਾਨ ਕਹਿੰਦਾ ਖੁਦਾ ਮਾਫ ਨਹੀਂ ਕਰੇਗਾ, ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ, ਤੇ ਨਾਬਾਲਗ ਨੇ, ਛੋਟੇ ਨੇ, ਛੋਟੇ ਨੇ। ਤੇ ਮੁਹੰਮਦ ਸਾਹਿਬ ਨੇ ਕਿਹਾ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਹੁਣ ਉੱਥੇ ਕਾਜ਼ੀ ਬੈਠਾ ਹੈ, ਪੰਜ ਵਕਤ ਨਮਾਜ਼ ਪੜ੍ਹਦਾ ਹੈ, ਹੱਥ ਦੇ ਵਿੱਚ ਤਸਬੀਹ ਹੈ, ਬਗਲ ਦੇ ਵਿੱਚ ਕੁਰਾਨ ਸ਼ਰੀਫ ਹੈ, ਰਮਜ਼ਾਨ ਦੇ ਮਹੀਨੇ 'ਚ ਪੂਰੇ ਰੋਜ਼ੇ ਰੱਖਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ, ਪਾਠ ਕਰਦਾ ਹੈ, ਜੁਮਾ ਰਾਤ ਨੂੰ ਵੀਰਵਾਰ ਵਾਲੇ ਦਿਨ ਜ਼ਕਾਤ ਦਿੰਦਾ ਹੈ, ਜੁਮਾਰਾਤ ਕਹਿੰਦੇ ਨੇ। ਐਸਾ ਕਿਹੜਾ ਧਾਰਮਿਕ ਕਰਮ ਹੈ ਜੋ ਕਾਜ਼ੀ ਨਹੀਂ ਕਰਦਾ? ਉਹ ਕਹਿੰਦਾ ਹੈ ਨਵਾਬ ਸਾਹਿਬ, ਖੂਨ ਡੋਲਣ ਦੀ ਕੀ ਲੋੜ ਹੈ, ਮੈਂ ਫਤਵਾ ਆਇਦ ਕਰਨਾ, ਇਹਨਾਂ ਨੂੰ ਦੀਵਾਰਾਂ ਦੇ ਚਿਣ ਦਿਓ, ਕੋਈ ਖੂਨ ਨਹੀਂ ਡੋਲਿਆ, ਛੋੜਨ ਦੀ ਲੋੜ ਨਹੀਂ। ਹੱਦ ਹੋ ਗਈ। ਬਗਲ ਦੇ ਵਿੱਚ ਕੁਰਾਨ ਸ਼ਰੀਫ ਹੈ, ਹੱਥ ਦੇ ਵਿੱਚ ਲੰਬੀ ਤਸਬੀਹ ਹੈ, ਫਜਰ ਦੀ ਨਮਾਜ਼ ਪੜ੍ਹਦਾ ਹੈ, ਅਸਰ ਦੀ ਨਮਾਜ਼ ਪੜ੍ਹਦਾ ਹੈ, ਜ਼ੋਹਰ ਦੀ ਨਮਾਜ਼ ਪੜ੍ਹਦਾ ਹੈ, ਮਗਰਬ ਦੀ ਨਮਾਜ਼ ਪੜ੍ਹਦਾ ਹੈ, ਇਸ਼ਾ ਦੀ ਨਮਾਜ਼ ਪੜ੍ਹਦਾ ਹੈ, ਪੰਜਾਂ ਨਮਾਜ਼ਾਂ ਪੜ੍ਹਦਾ ਹੈ, ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ। ਕਹਿੰਦਾ ਨਵਾਬ ਸਾਹਿਬ, ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰ ਦੇ ਚਿਣ। ਜੱਚ ਗਈ ਗੱਲ ਨਵਾਬ ਨੂੰ। ਇਸ ਫੈਸਲੇ ਤੇ ਦਸਤਖਤ ਕਰਨੇ ਸਨ, ਵਾਕ ਆਊਟ ਕਰ ਗਿਆ ਮਲੇਰਕੋਟਲਾ। ਰੋਜ਼ ਨਮਾਜ਼ ਨਹੀਂ ਪੜ੍ਹਦਾ ਸੀ, ਸ਼ਰਈ ਵੀ ਨਹੀਂ ਸੀ।
ਕੋਈ ਕੁਰਾਨ ਦੀ ਤਲਾਵਤ ਵੀ ਨਹੀਂ ਕਰਦਾ ਸੀ, ਕਦੀ ਕਦੀ ਨਮਾਜ਼ ਪੜ੍ਹਦਾ ਸੀ। ਕਹਿੰਦਾ ਨਹੀਂ, ਇਹ ਮਾਸੂਮ ਹੈ। ਉੱਠ ਕੇ ਚਲਾ ਗਿਆ, ਦਸਤਖਤ ਨਹੀਂ ਕੀਤੇ। ਹਾ ਦਾ ਨਾਰਾ ਮਾਰਿਆ, ਵਾਕਆਊਟ ਕੀਤਾ। ਪਰ ਇੱਕ ਧਾਰਮਿਕ ਬੰਦਾ, ਬਗਲ ਦੇ ਵਿੱਚ ਕੁਰਾਨ ਸ਼ਰੀਫ, ਹੱਥ ਦੇ ਵਿੱਚ ਤਸਬੀਹ, ਪੰਜ ਵਕਤ ਦਾ ਨਮਾਜ਼ੀ, ਰਮਜ਼ਾਨ ਦੇ ਮਹੀਨੇ 'ਚ ਪੂਰੇ ਰੋਜ਼ੇ ਰੱਖਣ ਵਾਲਾ, ਦੂਜਾ ਦੀਵਾਨ ਸੁੱਤਾ ਨਨ, ਮੱਥੇ ਤੇ ਤਿਲਕ ਤੇੜ ਜਨੇਊ, ਸਵੇਰੇ ਗੀਤਾ ਦਾ ਪਾਠ ਕਰਨ ਵਾਲਾ, ਸ਼ਾਮ ਨੂੰ ਰਾਮਾਇਣ ਦਾ ਪਾਠ ਕਰਨ ਵਾਲਾ। ਇੱਕ ਕਹਿੰਦਾ ਸਭ ਦੇ ਬੱਚੇ ਨੇ, ਦੂਜਾ ਕਹਿੰਦਾ ਦੀਵਾਰ ਦੇ ਚਿਣ ਦੋ, ਖੂਨ ਨਹੀਂ ਡੁੱਲੇਗਾ। ਦੋਵੇਂ ਧਾਰਮਿਕ। ਬੜੇ ਧਿਆਨ ਨਾਲ ਸੁਣ ਲੈਣਾ। ਧਾਰਮਿਕ ਬੰਦੇ ਦੀ ਜਦ ਸੁਰਤ ਸ਼ਬਦ ਵਿੱਚ ਨਾ ਜੁੜੇ, ਉਹ ਜਿਤਨਾ ਜ਼ਾਲਮ ਤੇ ਕਠੋਰ ਹੋ ਜਾਂਦਾ ਹੈ, ਇਤਨਾ ਜ਼ਾਲਮ ਤੇ ਕਠੋਰ ਰਾਜਨੀਤਿਕ ਵੀ ਨਹੀਂ ਹੁੰਦਾ। ਇੰਨੀ ਮੈਂ ਅਰਜ਼ ਕਰਦਾ, ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਵਗਿਆ ਹੈ, ਉਸ ਤੋਂ ਦੁੱਗਣਾ ਖੂਨ ਵਗਿਆ ਧਰਮ ਦੇ ਨਾਂ ਤੇ। ਇਹ ਵੀ ਮੈਂ ਅਰਜ਼ ਕਰਾਂ, ਸੈਂਕੜੇ ਸਾਲ ਤੱਕ ਕ੍ਰਿਸਚਨ ਲੜਦੇ ਰਹੇ ਨੇ ਧਰਮ ਦੇ ਨਾਂ ਤੇ। ਆਖਰ ਵੰਡੀ ਪੈ ਗਈ ਰੋਮਨ ਕੈਥੋਲਿਕ ਤੇ ਪ੍ਰੋਟੈਸਟੈਂਟਸ। ਅਜੇ ਤੱਕ ਵੀ ਸ਼ੀਆ ਸੁੰਨੀ ਲੜਦੇ ਨੇ। ਸਾਲ ਦੇ ਸਾਲ ਮੁਹੱਰਮ ਦੇ ਦਿਨਾਂ 'ਚ ਭਾਰਤ ਦੇ ਤੇ ਕਈ ਸ਼ਹਿਰਾਂ 'ਚ ਕਰਫਿਊ ਲਾਉਣਾ ਪੈਂਦਾ ਹੈ। ਲਖਨਊ ਦੇ ਵਿੱਚ, ਮੁਰਾਦਾਬਾਦ ਲੜ ਪੈਂਦੇ, ਬੜਾ ਖੂਨ ਖਰਾਬਾ ਹੁੰਦਾ ਮੁਸਲਮਾਨਾਂ ਦਾ ਆਪਸ ਵਿੱਚ। ਪਾਕਿਸਤਾਨ ਦੇ 'ਚ ਲੜ ਪੈਂਦੇ ਨੇ, ਅਫਗਾਨਿਸਤਾਨ ਦੇ 'ਚ ਲੜ ਪੈਂਦੇ ਨੇ, ਈਰਾਨ ਦੇ 'ਚ ਲੜ ਪੈਂਦੇ ਨੇ, ਸ਼ੀਆ ਸੁੰਨੀ ਦੋ ਧੜੇ ਧਰਮ ਦੇ ਨਾਂ ਤੇ ਲੜਦੇ ਨੇ। ਧਰਮ ਦੇ ਨਾਂ ਤੇ ਖੂਨ ਖਰਾਬਾ ਕਰਨ ਵਾਲਾ, ਲੜਨ ਵਾਲਾ ਮਨੁੱਖ ਮਹਾਨ ਅਧਾਰਮਿਕ ਹੋ ਸਕਦਾ ਹੈ, ਧਾਰਮਿਕ ਨਹੀਂ। ਸੁਰਤ ਰੁਕ ਗਈ, ਕਠੋਰ ਹੋ ਗਏ। ਐਸੇ ਲੋਕਾਂ ਨੂੰ ਕਿਹਾ ਜਾਂਦਾ ਹੈ ਕਟਰ ਮੁਸਲਮਾਨ ਹੈ, ਬੜਾ ਕਟਰ ਹਿੰਦੂ ਹੈ, ਬੜਾ ਕਟਰ ਸਿੱਖ ਹੈ। ਇਹਨੂੰ ਹੁਣ ਸੁਣੋ, ਈਰਾਨ ਦੇ ਦੂਜੇ ਮਹਾਨ ਸੰਤ, ਸੂਫੀ ਸੰਤ ਹਾਫਿਜ਼, ਉਹ ਕਹਿੰਦਾ ਹੈ, ਤਸਬੀਹ ਬਦਸਤੇ ਜ਼ਾਹਿਦ ਚਸ਼ਮੇ ਬਮਾਲ ਮਰਦਮ। ਹੱਥ ਦੇ ਵਿੱਚ ਤਸਬੀਹ ਹੈ, ਅੱਖਾਂ ਦੇ ਵਿੱਚ ਦੁਨੀਆ ਦਾ ਰੂਪ ਹੈ ਤੇ ਰੰਗ ਹੈ। ਹੱਥ ਦੇ ਵਿੱਚ ਤਸਬੀਹ ਹੈ, ਜ਼ਬਾਨ ਤੇ ਅੱਲਾਹ ਹੋ ਅੱਲਾਹ ਹੋ, ਅੱਖਾਂ ਦੇ ਵਿੱਚ ਜਗਤ ਦਾ ਰੰਗ ਹੈ, ਰੂਪ ਹੈ, ਪਰਾਇਆ ਧਨ ਹੈ।
ਤਸਬੀਹ ਬਦਸਤੇ ਦਾ ਜ਼ਾਹਿਦ ਚਸ਼ਮੇ ਬਾ ਮਾਲੇ ਮਰਦਮ, ਈ ਕਾਫਿਰੇ ਮੁਸਲਮਾਨ ਦੀਦਮ ਨਾ ਦੀਦਾ ਬੂਦਮ। ਕਹਿੰਦਾ ਕਾਫਰ ਮੈਂ ਬੜੇ ਦੇਖੇ ਸਨ, ਮੁਸਲਮਾਨ ਕਾਫਰ ਪਹਿਲੀ ਦਫਾ ਦੇਖ। ਮੁਸਲਮਾਨ ਤੇ ਕਾਫਰ। ਫਿਰ ਇਸ ਨੂੰ ਇਸ ਤਰ੍ਹਾਂ ਬਿਆਨ ਕਰਦਾ, ਇਹ ਵੀ ਸੁਣ ਲਓ। ਸੀਮੀ ਬਰੀ ਤੂੰ ਜਾਣਾ ਦਿਲ ਹਮਚੋ ਸੰਗੇ ਖਾਰਾ, ਦਰਸੀਮ ਸੰਗ ਪਿਨਹਾ ਦੀਦਮ ਨ ਦੀਦਾ ਬੂਦਮ। ਸੀਮੀ ਚਾਂਦੀ ਨੂੰ ਕਹਿੰਦੇ ਨੇ ਤੇ ਜ਼ਰੀ ਸੋਨੇ ਨੂੰ ਕਹਿੰਦੇ ਨੇ ਫਾਰਸੀ ਦੇ ਵਿੱਚ। ਚਾਂਦੀ ਚਿੱਟੀ ਹੁੰਦੀ ਹੈ। ਸੀਮੀ ਬਰੀ ਤੂੰ ਜਾਣਾ ਦਿਲ ਹਮਚੋ ਸੰਗੇ ਖਾਰਾ, ਦਰਸੀਮ ਸੰਗ ਪਿਨਹਾ ਦੀਦਮ ਨ ਦੀਦਾ ਬੂਦਮ। ਕਹਿੰਦਾ ਮੈਂ ਦੇਖਿਆ ਸੀ, ਸੁਣਿਆ ਸੀ, ਚਿੱਟੀ ਚਾਂਦੀ ਪੱਥਰਾਂ ਚੋਂ ਨਿਕਲਦੀ ਹੈ, ਪਹਾੜਾਂ ਚੋਂ ਨਿਕਲਦੀ ਹੈ। ਦੇਖਿਆ ਸੀ, ਸੁਣਿਆ ਸੀ, ਚਾਂਦੀ ਪੱਥਰਾਂ ਚੋਂ ਨਿਕਲਦੀ ਹੈ, ਪਹਾੜਾਂ ਚੋਂ ਨਿਕਲਦੀ ਹੈ। ਕਹਿੰਦਾ ਨਾ ਮੈਂ ਕਦੀ ਸੁਣਿਆ, ਨਾ ਮੈਂ ਕਦੀ ਦੇਖਿਆ, ਅੱਜ ਦੇਖ ਰਿਹਾ ਚਾਂਦੀ ਦੇ ਚੋਂ ਪੱਥਰ ਨਿਕਲਦੇ ਹੈ। ਚਾਂਦੀ ਦੇ ਚੋਂ ਚਿੱਟੇ ਕੱਪੜੇ ਨੇ, ਚਿੱਟਾ ਦਾੜਾ ਹੈ, ਹੱਥ ਦੇ ਤਸਬੀਹ ਹੈ, ਦਿਲ ਪੱਥਰ। ਸੀਮੀ ਬਰੀ ਤੂੰ ਜਾਣਾ ਦਿਲ ਹਮਚੋ ਸੰਗੇ ਖਾਰਾ, ਦਰਸੀਮ ਸੰਗ ਪਿਨਹਾ ਦੀਦਮ ਨਾ ਦੀਦਾ ਬੋਧਮ। ਹੱਥ 'ਚ ਤਸਬੀਹ ਹੈ, ਕੁਰਾਨ ਸ਼ਰੀਫ, ਚਿੱਟੇ ਕੱਪੜੇ, ਚਿੱਟਾ ਦਾੜਾ, ਦਿਲ ਪੱਥਰ। ਮੱਥੇ ਤੇ ਤਿਲਕ ਹੈ, ਤੇੜ ਜਨੇਊ, ਕੋਲ ਗੀਤਾ ਹੈ, ਦਿਲ ਪੱਥਰ। ਰਹਿਤੀਆ ਬਹਿਤੀਆ, ਖੁੱਲਾ ਦਾੜਾ, ਸੁੰਦਰ ਦਸਤਾਰ ਸਜਾਈਏ, ਦਿਲ ਪੱਥਰ। ਕਟਰ ਸਿੱਖ ਹੋਵੇ, ਕਟਰ ਮੁਸਲਮਾਨ ਹੋਵੇ, ਕਟਰ ਹਿੰਦੂ ਹੋਵੇ, ਯਕੀਨ ਜਾਣੋ ਪੱਥਰ ਹੁੰਦਾ ਹੈ। ਤੇ ਪੱਥਰ ਦੋਵਾਂ ਤਰ੍ਹਾਂ ਤੇ ਮਾਰ ਕਰਦਾ ਹੈ, ਦੂਜੇ ਤੇ ਗਿਰ ਜਾਏ ਤਾਂ ਜ਼ਖਮੀ ਕਰਦਾ, ਜਾਂ ਉਸ ਤੇ ਕੋਈ ਗਿਰ ਜਾਏ ਤਾਂ ਜ਼ਖਮੀ ਕਰਦਾ। ਉਹ ਦੋਵੇਂ ਪਾਸੇ ਮਾਰ ਕਰੇਗਾ। ਭਾਈ ਗੁਰਦਾਸ ਨੇ ਇਸ ਤਰ੍ਹਾਂ ਲਿਖਿਆ, ਭੁਲੇਖੇ ਨਾਲ ਕੋਈ ਪੱਥਰ ਤੇ ਗਿਰ ਗਿਆ ਆਪਣਾ ਸਿਰ ਫਾੜੇਗਾ, ਤੇ ਜੇ ਪੱਥਰ ਉਹਦੇ ਸਿਰ ਤੇ ਗਿਰ ਗਿਆ ਤਾਂ ਵੀ ਫਾੜੇਗਾ। ਇਹ ਦੋਵੇਂ ਪਾਸੇ ਮਾਰ ਕਰਦਾ ਹੈ। ਕਠੋਰ ਮਨੁੱਖ ਪੱਥਰ ਹੁੰਦਾ ਹੈ, ਕਠੋਰ ਮਨੁੱਖ ਧਾਰਮਿਕ ਨਹੀਂ ਹੁੰਦਾ। ਇਤਨਾ ਜਪ ਕਰਦਾ ਹੈ, ਇਤਨੀ ਬਾਣੀ ਪੜ੍ਹਦਾ ਹੈ, ਫਿਰ ਕਿਉਂ ਕਠੋਰ ਹੈ? ਮਨ ਨਹੀਂ ਜੁੜਿਆ। ਸ਼ਬਦ ਨਾਲ ਮਨ ਜੁੜੇ ਤੇ ਮਨ ਕੋਮਲ ਹੋਵੇ, ਸਿਰਫ ਜ਼ਬਾਨ ਪਈ ਲੜਦੀ ਹੈ।
ਫਿਰ ਧਿਆਨ ਨਾਲ ਸੁਣ ਲੈਣਾ, ਜਿਸ ਜਿਸ ਕਰਮ ਦੇ ਵਿੱਚ ਮੇਰਾ ਮਨ ਨਹੀਂ ਹੈ, ਉਹ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਮੈਂ ਤੁਹਾਨੂੰ ਕਥਾ ਸੁਣਾ ਰਿਹਾ, ਅਗਰ ਇਸ ਨੂੰ ਮੇਰਾ ਮਨ ਨਹੀਂ ਮੰਨਦਾ, ਇਹ ਕਥਾ ਮੇਰੇ ਮਨ ਦਾ ਹਿੱਸਾ ਨਹੀਂ ਬਣੇਗੀ, ਨਹੀਂ ਬਣੇਗੀ। ਤੁਸੀਂ ਕਥਾ ਸੁਣ ਰਹੇ ਹੋ, ਤੁਹਾਡਾ ਮਨ ਨਹੀਂ ਮੰਨਦਾ, ਇਹ ਬੋਲ ਤੁਹਾਡੇ ਮਨ ਦਾ ਹਿੱਸਾ ਨਹੀਂ ਬਣਨਗੇ, ਕਰਮ ਕਾਂਡ। ਤੁਸੀਂ ਪਾਠ ਕਰ ਰਹੇ ਹੋ, ਉਹਦੇ 'ਚ ਮਨ ਨਹੀਂ ਹੈ, ਕਰਮ ਕਾਂਡ ਹੈ, ਇਹ ਮਨ ਦਾ ਹਿੱਸਾ ਹੀ ਨਹੀਂ ਬਣਿਆ। ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੀ ਰਹੀ, ਉਸ ਵਿੱਚ ਮਨ ਸ਼ਾਮਲ ਨਹੀਂ ਸੀ, ਤਾਂ ਮਨ ਕੋਮਲ ਕਿਸ ਤਰ੍ਹਾਂ ਹੋ ਗਿਆ? ਉਹ ਮਨ ਦਾ ਹਿੱਸਾ ਨਹੀਂ ਬਣੇਗਾ। ਹਰ ਉਹ ਕਰਮ ਫਿਜ਼ੂਲ ਕਰਮ ਕਾਂਡ ਹੈ ਜਿਸ ਵਿੱਚ ਮਨ ਨਾ ਹੋਵੇ, ਜਿਸ ਵਿੱਚ ਮਨ ਨਾ ਹੋਵੇ। 18-18 ਘੰਟੇ ਅਖੰਡ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਐ ਨਹੀਂ ਬਾਣੀ, ਐ ਨਹੀਂ ਬਾਣੀ ਪਏ ਪੜ੍ਹਦੇ, ਦਿਲ ਪੱਥਰ, ਬਿਲਕੁਲ ਪੱਥਰ। ਬੜੀ ਸੇਵਾ ਪਏ ਕਰਦੇ ਨੇ, ਮੁੱਦਤਾਂ ਤੋਂ ਕਈ ਗੁਰਦੁਆਰਿਆਂ ਦੀ ਸੇਵਾ ਪਏ ਕਰਦੇ ਨੇ, ਅਸਲੀ ਪੱਥਰਾਂ ਦੇ ਦਰਸ਼ਨ ਕਰਨੇ ਹੋਣ ਤੇ ਦਿਲ ਦੇਖ ਲਓ, ਦਿਲ ਦੇਖ ਲਓ, ਪੱਥਰ। ਕੰਨ ਮੁਸੱਲਾ ਸੂਫ ਗਲ ਦਿਲ ਕਾ ਦੀ ਗੁਰਵਾਰ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਪੱਥਰ ਨੂੰ ਪ੍ਰਕਿਰਤੀ ਮਨੁੱਖ ਬਣਾਉਂਦੀ ਹੈ, ਮਨੁੱਖ ਦਾ ਪੱਥਰ ਹੋ ਕੇ ਹੀ ਰੁਕ ਜਾਣਾ ਉਹਦੀ ਬਦਕਿਸਮਤੀ ਹੈ, ਬਦਕਿਸਮਤੀ। ਪੱਥਰ ਨੇ ਤੇ ਪ੍ਰਮਾਤਮਾ ਹੋਣਾ ਹੈ, ਕਿਉਂਕਿ ਪੱਥਰ ਕੋਲ ਸੁਭਾਅ ਤੇ ਪ੍ਰਮਾਤਮਾ ਦਾ ਹੈ। ਮੈਂ ਫਿਰ ਅਰਜ਼ ਕਰਾਂ, ਪੱਥਰ ਦੁੱਖ ਸੁੱਖ ਤੋਂ ਨਿਰਲੇਪ ਹੈ, ਪੱਥਰ ਇੱਜ਼ਤ ਮਾਣ ਮਰਿਆਦਾ ਤੋਂ ਵੀ ਨਿਰਲੇਪ ਹੈ। ਤੁਸੀਂ ਉਹਨੂੰ ਮੱਥਾ ਟੇਕੋ ਤੇ ਫੁੱਲ ਚੜਾਓ, ਕੋਈ ਅਸੀਸ ਆਸ਼ੀਰਵਾਦ ਨਹੀਂ ਲੈਂਦਾ। ਚਾਰ ਗਾਲਾਂ ਕੱਢ ਦੋ ਤਾਂ ਵੀ ਚੁੱਪ ਹੈ, ਨਾਰਾਜ਼ ਨਹੀਂ ਹੁੰਦਾ। ਪੱਥਰ ਨੂੰ ਕਹਿ ਦੋ ਤੇਰੇ ਤੇ ਸੋਨੇ ਦੀਆਂ ਮੋਹਰਾਂ ਚੜਾ ਰਹੇ ਹਾਂ, ਇਹ ਸੰਭਾਲ ਲੈ, ਬੇਪਰਵਾਹ, ਬਿਲਕੁਲ ਬੇਪਰਵਾਹ। ਅੱਠ ਗਾਲਾਂ ਕੱਢ ਲਈਏ, ਬੇਪਰਵਾਹ। ਪੱਥਰ ਕੋਲ ਸੁਭਾਅ ਪਰਮਾਤਮਾ ਵਾਲਾ ਹੈ, ਪੱਥਰ ਕੋਲ ਚੇਤਨਾ ਗਿਆਨ ਪਰਮਾਤਮਾ ਵਾਲਾ ਹੈ। ਬਦਕਿਸਮਤੀ ਹੈ, ਮਨੁੱਖਤਾ ਤੱਕ ਪਹੁੰਚਦਿਆਂ ਪਹੁੰਚਦਿਆਂ ਇਸ ਪੱਥਰ ਕੋਲ ਸੁਭਾਅ ਵੀ ਪਰਮਾਤਮਾ ਦਾ ਨਹੀਂ ਰਹਿੰਦਾ, ਨਹੀਂ ਰਹਿੰਦਾ। ਚਾਰ ਬੰਦਿਆਂ ਨੇ ਉਪਮਾ ਕਰ ਦਿੱਤੀ, ਗੁਬਾਰੇ ਦੀ ਤਰ੍ਹਾਂ ਫੁੱਲ ਜਾਂਦਾ ਹੈ। ਚਾਰ ਬੰਦਿਆਂ ਨੇ ਨਿੰਦਾ ਕਰ ਦਿੱਤੀ, ਢੇਰੀ ਢਾਹ ਕੇ ਬੈਠ ਜਾਂਦਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਐਸੇ ਕਿਹੜੇ ਕਰਮ ਨੇ ਜੋ ਇਸ ਪੱਥਰ ਨੂੰ ਭਗਵਾਨ ਬਣਾਉਣਗੇ? ਇੱਕ ਤੇ ਪੱਥਰ ਨੂੰ ਭਗਵਾਨ ਬਣਾਉਂਦਾ ਹੈ ਸੰਗ ਤਰਾਸ਼, ਉਹ ਵੀ ਇੱਕ ਕਲਾਕਾਰ ਹੈ।
ਹੈਗਾ ਤੇ ਪੱਥਰ ਸੀ, ਉਹਨੇ ਕ੍ਰਿਸ਼ਨ ਦੀ ਮੂਰਤੀ 'ਚ ਪ੍ਰਗਟ ਕਰ ਦਿੱਤਾ। ਹੈਗਾ ਤੇ ਪੱਥਰ ਸੀ, ਉਹਨੇ ਮਹਾਤਮਾ ਬੁੱਧ ਦੀ ਮੂਰਤੀ 'ਚ ਪ੍ਰਗਟ ਕਰ ਦਿੱਤਾ। ਹੈਗਾ ਤੇ ਪੱਥਰ ਸੀ, ਉਹਨੇ ਹਜ਼ਰਤ ਈਸਾ ਦੀ ਮੂਰਤੀ 'ਚ ਪ੍ਰਗਟ ਕਰ ਦਿੱਤਾ ਹੈ, ਵਿਸ਼ਨੂੰ ਦੀ ਮੂਰਤੀ 'ਚ ਪ੍ਰਗਟ ਕਰ ਦਿੱਤਾ ਹੈ, ਰਾਮ ਦੀ ਮੂਰਤੀ 'ਚ ਪ੍ਰਗਟ ਕਰ ਦਿੱਤਾ। ਕਲਾ ਹੈਗਾ ਤੇ ਦਿਲ ਪੱਥਰ ਸੀ, ਸ਼ਬਦ ਦੀ ਚੋਟ ਲਾ ਲਾ ਕੇ, ਵਿਚਾਰ ਦੇ ਛੈਣੇ ਨਾਲ ਤਰਾਸ਼ ਤਰਾਸ਼ ਕੇ ਇਹਨੇ ਦਿਲ ਨੂੰ ਪਰਮਾਤਮਾ ਦਾ ਰੂਪ ਬਣਾ ਲਿਆ, ਈਸ਼ਵਰ ਬਣਾ ਲਿਆ। ਮਨ ਤੂੰ ਜੋਤ ਸਰੂਪ ਹੈ, ਕਲਾਕਾਰ ਹੈ। ਇਹਨੇ ਪੱਥਰ ਨੂੰ ਰਾਮ ਬਣਾਇਆ, ਮਹਾਨ ਕਲਾਕਾਰ ਹੈ। ਇਹਨੇ ਮਨ ਨੂੰ ਪਰਮਾਤਮਾ ਬਣਾਇਆ, ਮਨ ਨੂੰ ਈਸ਼ਵਰ ਬਣਾਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਮਨ ਜੋਤ ਸਰੂਪ ਬਣੇ, ਭਗਵਾਨ ਬਣੇ, ਇਹ ਪੱਥਰ ਭਗਵਾਨ ਬਣੇ। ਇੱਕ ਨਾਮ ਅਭਿਆਸੀ ਹੈ, ਵਾਹਿਗੁਰੂ ਵਾਹਿਗੁਰੂ ਦਾ ਜਪ ਕਰਦਾ ਹੈ, ਗੁਰਬਾਣੀ ਦੀ ਵਿਚਾਰ ਕਰਦਾ ਹੈ, ਮਨ ਚੋਂ ਫਾਲਤੂ ਵਿਚਾਰਾਂ ਨੂੰ ਕੱਢ ਕੇ ਨਿਰੰਕਾਰ ਦੇ ਰੂਪ ਵਿੱਚ ਪ੍ਰਗਟ ਕਰ ਦਿੰਦਾ ਹੈ, ਪ੍ਰਗਟ ਕਰ। ਪੱਥਰ ਨੂੰ ਰਾਮ ਬਣਾਉਣਾ ਇਹ ਕਲਾ ਵੀ ਹਰ ਇੱਕ ਕੋਲ ਨਹੀਂ ਆਉਂਦੀ। ਮਨ ਨੂੰ ਪਰਮਾਤਮਾ ਬਣਾ ਲੈਣਾ ਕੋਈ ਕੋਈ ਕਲਾਕਾਰ, ਕੋਈ ਕੋਈ।